ਰਾਖਾ ਆਪ ਹੋ ਗਿਆ, ਉਹ ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਤੱਤੀ ਵਾ ਵੀ। ਸਾਰੀ ਸੰਗਤ। ਪਿਆਰੇ ਜੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
5 ਮਿੰਟ ਦੇ।
ਇਹ ਸੱਚਾਈ ਹੈ, ਗੁਰੂ ਸਾਹਿਬ ਨੇ ਸਾਨੂੰ ਲਿਖ ਕੇ ਦਿੱਤਾ ਕਿ ਸਤਿਗੁਰੂ ਜੀ ਆਪਣੇ ਪਿਆਰਿਆਂ ਨੂੰ ਤੱਤੀ ਹਵਾ ਵੀ ਲੱਗਣ ਨਹੀਂ ਦਿੰਦੇ, ਪਰ ਕੋਈ ਹੋ ਜਾਵੇ ਗੁਰੂ ਸਾਹਿਬ ਦੀ। ਬਸ ਕਮੀ ਸਾਡੇ ਵਿੱਚ ਹੀ ਜੇ ਕਿਤੇ ਹੋ ਜਾਈਏ, ਢਹਿ ਪਈਏ ਇਸ ਦਰ ਤੇ, ਆਪਸ ਕੋ ਜੋ ਜਾਣੇ ਨੀਚਾ ਸੋ ਗਣੀਏ ਸਭ ਤੇ ਉੱਚਾ। ਮਨ ਕਰਕੇ ਇੱਥੇ ਗਰੀਬ ਹੋ ਜਾਈਏ, ਤਨ ਦੀ ਗਰੀਬੀ ਨਹੀਂ ਪਾਤਸ਼ਾਹ ਵੇਖਦੇ, ਤਨ ਦੀ ਗਰੀਬੀ ਨਹੀਂ ਪਾਤਸ਼ਾਹ ਵੇਖਦੇ ਯਾਰ। ਬਸ ਲੋੜ ਹੈ ਕਿਤੇ ਮਨ ਵਿੱਚ ਗਰੀਬੀ ਆ ਜਾਏ, ਭਾਵ ਨਿਮਰਤਾ ਆ ਜਾਵੇ, ਕਿਉਂਕਿ ਹੰਕਾਰ ਇਸ ਦਰ ਤੇ ਨਹੀਂ ਪ੍ਰਵਾਨ। ਗਰੀਬੀ ਇੱਥੇ ਪ੍ਰਵਾਨ ਹੈ, ਕਿਤੇ ਮਨ ਦੀ ਗਰੀਬੀ ਸਾਡੇ ਕੋਲ ਆ ਜਾਵੇ ਤੇ ਮਨ ਕਰਕੇ ਨੀਵੇਂ ਹੋ ਜਾਈਏ, ਫਿਰ ਸਤਿਗੁਰੂ ਚੱਕ ਕੇ ਪਹਿਲੇ ਨੰਬਰ ਤੇ ਲੈ
ਬੰਦ ਕਰ, ਬੰਦ ਕਰ।
ਅਰਦਾਸ ਦੇ ਵਿੱਚ ਬਹੁਤ
ਠੀਕ ਹੈ ਨਾ?
ਕੈਮਰਾ ਬੰਦ ਕਰ ਦੋ ਮੈਂ ਕਿਹਾ।
ਚੱਲਦਾ।
ਤੇ ਏਦਾਂ ਇੱਕ ਅਰਦਾਸ ਕੀਤੀ ਸੀ, ਜਿਹੜਾ ਮੈਨੂੰ ਹੁਕਮ ਹੋਇਆ ਹੈ ਭਾਈ ਸਾਹਿਬ ਜੀ ਵੱਲੋਂ। ਭਾਈ ਧਰਮਾ ਜੀ ਦਾ ਇਤਿਹਾਸ ਮੈਨੂੰ ਹੁਕਮ ਹੋਇਆ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ। ਸ਼ਾਇਦ ਕਿਤੇ ਸਾਡੇ ਮਨ ਦੇ ਵਿੱਚ ਵੀ ਵਿਸ਼ਵਾਸ ਵੱਧ।